ਅੱਗੇ ਇੱਥੋਂ ਲੱਗ ਕੇ ਨਾ ਤੇ ਜਾਣੀ ਕਿ ਉਹ ਜਿੰਨਾ ਸਾਰਾ ਟੁੱਟ ਗਿਆ ਸੀ।
ਹਾਂਜੀ।
ਫਿਰ ਇੱਥੇ ਛੱਲਾਂ ਪੈਣ ਜਿਸ ਤਰ੍ਹਾਂ ਸਮੁੰਦਰ ਆ ਗਏ ਆ ਤੇ ਨਿਆਣੇ ਰੋਣ ਤੇ ਫੋਨ ਲਾਇਆ, ਮੈਂ ਬਾਬੇ ਦੇ ਗਈ ਸੀ, ਇੰਨਾ ਨਿਆਣੇ ਵਿਚਾਰੇ ਚੀਚ ਕੇ ਝਾੜਾ ਪਾਇਆ।
ਹਾਂਜੀ।
ਆਪ ਨੂੰ ਵੀ ਚੈਨ ਨਾ ਆਵੇ ਵੀ ਬਣੂਗਾ ਕੀ, ਬੱਚੇ ਕਿੱਧਰ ਜਾਣਗੇ।
ਜਾਂ ਪਾਣੀ।
ਚਲੋ ਲੋਕ ਕਿਸੇ ਨੇ ਸਹਾਇਤਾ ਕੀਤੀ, ਕੋਈ ਬੇੜੀ ਬੂੜੀ ਲਿਆਇਆ ਤੇ ਬੱਚਿਆਂ ਨੂੰ ਲੈ ਗਿਆ ਕੱਢ ਕੇ।
ਅੱਛਾ ਜੀ।
ਮਾਲ ਡੰਗਰ ਮੁੜ ਕੇ ਲੋਕਾਂ ਸਵੇਰੇ ਖੜਿਆ।
ਇੱਥੇ ਚਾਰੇ ਪਾਣੀ ਚੜ ਗਿਆ।
ਪਾਣੀ ਬਹੁਤ ਮੁਸ਼ਕਲ।
ਨਾ ਬਰਾਬਰ ਉੱਪਰ ਤੱਕ ਚੜ ਗਏ।
ਚੜ ਗਿਆ ਜੀ ਇੱਥੇ।
ਉੱਪਰ ਤੱਕ ਚੜ ਗਿਆ। ਹਾਂਜੀ।
ਹਾਂਜੀ। ਉੱਧਰ ਤਾਂ ਚਾਰ ਬੰਦੇ ਬਹਿ ਹੋ ਜਾਣਾ। ਇਹਨੂੰ ਫਿਰ ਚੁੱਕ ਕੇ ਫੇਰ ਗਾਂਹ ਸਿੱਟਣਗੇ ਹੈਂ।
ਹਾਂਜੀ, ਉੱਦਾਂ ਪਹਿਲਾਂ ਪੁੱਟੀ ਜਾਣ ਲਾਗੋਂ, ਨਹੀਂ ਤੇ ਫਿਰ ਲਾਗੋਂ ਪੁੱਟੀ ਜਾਣੀ।
ਢੰਨ ਬਣੀ ਨਾ।
ਹਾਂਜੀ।
ਨਾਲ ਭਾਜੀ ਢੰਨ ਅੱਗੇ ਵੀ ਪੁੱਟ ਕੇ ਮਿੱਟੀ ਆ ਪਾਈ ਹੈ ਤੇ ਉਹ ਹੁਣ ਝੋਨਾ ਪੁੱਟ ਕੇ ਤੇ ਵਿੱਚੋਂ ਕੱਢੀ ਜਾਂਦੇ।
ਹਾਂ, ਫੇਰ ਇੱਧਰ ਕੱਢ ਕੇ ਇੱਧਰ ਪਾਉਣਾ।
ਨਾ ਹੁਣ ਚਲੋ ਥੋੜਾ ਬਹੁਤ ਹੁਣ ਖਰਾਬ ਹੋ ਜਾਊਗਾ ਤੇ ਕੀ ਫਰਕ।
ਹਾਂ, ਨਹੀਂ ਚ ਬਾਕੀ ਦਾ ਬਾਕੀ ਬਚਾਅ ਹੋ ਜਾਊਗਾ।
ਹਾਂਜੀ,
ਬਾਕੀ ਬਚਾ ਹੋ
ਹਾਂਜੀ, ਇਹਦਾ ਤਾਂ ਬਹਾਅ ਤਾਂ ਹਾਲੇ ਵੀ ਕਾਫੀ ਹੈਗਾ ਨਾ।
ਸਾਰਾ ਬਚਾ ਜੀ।
ਹਾਂਜੀ ਹਾਂਜੀ। ਪਾਣੀ ਦੇ ਜਦੋਂ ਹਰੀਕੇ ਦੇ ਗੇਟ ਖੋਲਦੇ ਆ ਨਾ, ਪਰਾਂ ਨੂੰ ਛੱਡਦੇ ਜਦੋਂ।
ਨਹੀਂ, ਇਹਨੂੰ ਇਹ ਆਪ ਕਿੰਨੇ ਚਿਰ ਹੋ ਗਿਆ ਕੰਮ ਕਰਦੇ ਨੂੰ?
ਅੱਛਾ ਅੱਛਾ। ਇਹਨੂੰ ਇਹਦੇ ਮੈਨੂੰ ਤਾਂ 4-5 ਸਾਲ ਹੋ ਗਏ। 4-5 ਸਾਲ ਹੋ ਗਏ।
ਨਹੀਂ, ਚਲੋ ਆਪਾਂ ਆਏ ਨੇ।
ਅਸੀਂ ਤੇ ਸਰ ਜੀ ਵੇਖੋ ਭਾਜੀ, ਅੱਗੇ ਵੀ ਆਹ ਝੰਨਾ ਬਣਾਈਆਂ ਪੈਲੀ 'ਚ, ਇੱਥੋਂ ਪੁੱਟ ਪੁੱਟ ਕੇ ਨਾ ਮਿੱਟੀ ਤੇ ਇਸ ਤਰ੍ਹਾਂ ਹੀ ਤੇਲ ਲਿਆ ਲੂਣ ਕੇ ਆੜ੍ਹਤੀਆਂ ਉੜਤੀਆਂ ਤੋਂ ਫੜ ਫੁੜ ਕੇ, ਤੁਹਾਨੂੰ ਪਤਾ ਹੀ ਆ ਵੀ ਜਿੰਸ ਰੁੜ ਜੇ ਤੇ।
ਹਾਂਜੀ। ਹਾਂਜੀ।